ਅੱਜ ਗੱਲ ਕਰਦੇ ਹਾਂ ਜੀ ਜਪ ਦੇ ਗੁੱਝੇ ਭੇਦਾਂ ਦੀ, ਜਿਨ੍ਹਾਂ ਵਿੱਚ ਬਹੁਤ ਸਾਰੇ ਸਵਾਲਾਂ ਦੇ ਜਵਾਬ ਆ ਗਏ ਹਨ ਜੀ ਕਿ ਜਪ ਕੀ ਹੈ, ਸਿਮਰਨ ਕੀ ਹੈ, ਕੀ ਸਾਨੂੰ ਪਾਠ ਕਰਨਾ ਚਾਹੀਦਾ ਹੈ ਜਾਂ ਜੇ ਅਰਥ ਨਹੀਂ ਆਉਂਦੇ ਕੀ ਸਾਨੂੰ ਫਿਰ ਵੀ ਬਾਣੀ ਪੜ੍ਹਨੀ ਚਾਹੀਦੀ ਹੈ ਜੀ। ਇਹ ਬਹੁਤ ਹੀ ਗੁੱਝੇ ਸਵਾਲਾਂ ਦੇ ਜਵਾਬ ਜਪ ਦੇ ਵਿੱਚ ਆ ਗਏ ਨੇ, ਪਰ ਆਪਾਂ ਫਿਰ ਵੀ ਥੋੜ੍ਹਾ ਜਿਹਾ ਇੱਕ ਵਾਰ ਧਿਆਨ ਮਾਰ ਲੈਂਦੇ ਹਾਂ ਜੀ। ਅਤੇ Gurbani ਸਾਡੇ ਜੀਵਨ 'ਤੇ ਹਰੇਕ ਪਹਿਲੂ 'ਤੇ ਪ੍ਰੇਰਨਾ ਦੇਣ ਵਾਲੀ ਹੈ ਜੀ, ਪਰ ਇਸ ਜਪ ਅਵਸਥਾ 'ਤੇ ਪਹੁੰਚਣ ਲਈ ਸਾਨੂੰ ਤਿੰਨ ਮੁੱਖ ਪੜਾਵਾਂ ਵਿੱਚੋਂ ਲੰਘਣਾ ਪੈਂਦਾ ਹੈ ਜੀ। ਪਹਿਲਾ ਹੈ ਗਾਵੀਏ, ਬੋਲਾਂ ਦੇ ਰਾਹੀਂ, ਜ਼ੁਬਾਨ ਦੇ ਰਾਹੀਂ ਜਿਹੜਾ ਉਚਾਰਨ ਹੈ ਜੀ ਉਹ ਤੁਹਾਡਾ ਸਹੀ ਹੋਣਾ ਚਾਹੀਦਾ ਹੈ। ਭਾਵ ਜਪੁ ਜੀ ਸਾਹਿਬ ਜੀ ਆਪਾਂ ਪੜ੍ਹਦੇ ਹਾਂ, ਬਹੁਤ ਵਧੀਆ ਹੋਵੇਗਾ ਜੇ ਆਪਾਂ ਥੋੜ੍ਹਾ ਜਿਹਾ ਸਮਾਂ ਲੈ ਕੇ ਪਿਆਰ ਦੇ ਨਾਲ ਜਪੁ ਜੀ ਸਾਹਿਬ ਨੂੰ ਆਪਾਂ ਪੜ੍ਹੀਏ, ਉਸ Gurbani ਨੂੰ ਸਹੀ ਢੰਗ ਨਾਲ ਗਾਉਣ ਦੀ ਕੋਸ਼ਿਸ਼ ਕਰੀਏ ਜੀ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ, ਗਾਵੀਐ ਸੁਣੀਐ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਜਦੋਂ ਇੱਦਾਂ ਪੜ੍ਹਾਂਗੇ ਜੀ ਤਾਂ ਆਪਾਂ ਨੂੰ ਬਾਣੀ ਦੀ ਸਮਝ ਆਵੇਗੀ ਅਤੇ ਸੁਰਤ ਆਟੋਮੈਟਿਕਲੀ ਜਿਹੜੀ ਆਪਣੀ ਜੁੜਨੀ ਸ਼ੁਰੂ ਹੋ ਜਾਏਗੀ। ਇਹ ਜਿਹੜਾ ਹੈ ਜੀ ਗਾਵੀਏ ਵਾਲਾ, ਇਹ ਪਹਿਲਾ ਪੜਾਅ ਹੈ ਜੀ, ਜਿਸ ਦੇ ਉੱਪਰ ਸਹੀ ਉਚਾਰਨ ਅਤੇ ਬੋਲੀ 'ਤੇ ਧਿਆਨ ਦੇਣਾ ਜ਼ਰੂਰੀ ਹੈ ਜੀ। ਜਿਹੜੀ Gurbani ਹੈ ਜੀ ਉਹ ਇੱਕ ਕਾਵਿ ਰਚਨਾ ਵਿੱਚ ਹੈ, ਭਾਵ ਇਸ ਨੂੰ ਆਪਾਂ ਗਾ ਸਕਦੇ ਹਾਂ ਜੀ। ਅਤੇ ਜਪੁ ਜੀ ਸਾਹਿਬ ਹੀ ਇੱਕ ਇਹੋ ਜਿਹੀ ਬਾਣੀ ਹੈ ਜਿਹੜੀ ਕਿਸੇ ਵੀ ਰਾਗ ਵਿੱਚ ਨਹੀਂ ਹੈ ਜੀ। ਭਾਵ ਇਸ ਨੂੰ ਜਿੱਦਾਂ ਤੁਹਾਡਾ ਦਿਲ ਕਰੇ, ਜਿਵੇਂ ਤੁਸੀਂ ਚਾਹੋ, ਤੁਸੀਂ ਆਪਣੀ ਭਾਵਨਾਵਾਂ ਅਨੁਸਾਰ ਇਸ ਬਾਣੀ ਨੂੰ ਗਾ ਸਕਦੇ ਹੋ ਜੀ। ਅੱਗੇ ਹੈ ਜੀ ਸੁਣੀਏ, ਭਾਵ ਜਿਹੜਾ ਪਹਿਲਾਂ ਗਾਇਆ ਉਸ ਨੂੰ ਸੁਣਨਾ, ਉਸ ਨੂੰ ਕੰਨਾਂ ਦੇ ਨਾਲ ਆਪਣੀ ਸੁਰਤ ਵਿੱਚ ਸਮਾਉਣਾ ਜੀ, ਸਿਰਫ ਬੋਲਣਾ ਹੀ ਨਹੀਂ, ਸਮਾਉਣਾ। ਇਹ ਜਿਹੜਾ ਗਾ ਇਹ ਦੂਸਰਾ ਪੜਾਅ ਹੈ ਜੀ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ, ਗਾਵੀਐ ਸੁਣੀਐ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਜਿਹੜੇ ਹੁਣ ਆਪਾਂ ਜਿਉਂ-ਜਿਉਂ ਇਹ ਗਾ ਰਹੇ ਸੀਗੇ, ਪੰਕਤੀਆਂ ਬੋਲ ਰਹੇ ਸੀਗੇ, ਕੋਸ਼ਿਸ਼ ਇਹ ਕਰਨੀ ਕਿ ਨਾਲ ਦੀ ਨਾਲ ਜਿਉਂ-ਜਿਉਂ ਆਪਾਂ ਗਾ ਰਹੇ ਹਾਂ ਉਸ ਨੂੰ ਕੰਨਾਂ ਦੇ ਰਾਹੀਂ ਸੁਣਨ ਦੀ ਕੋਸ਼ਿਸ਼ ਕਰੀਏ, ਕੰਨਾਂ ਦੇ ਰਾਹੀਂ ਉਹਨਾਂ ਪੰਕਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਜੀ। ਇਸ ਜਿਹੜਾ ਸਮਝਣਾ ਬਾਣੀ ਦੇ ਸ਼ਬਦਾਂ ਨੂੰ, ਇਹ ਦੂਸਰੀ ਅਵਸਥਾ ਹੈ ਜੀ। ਅੱਜ ਤੱਕ ਜੇਕਰ ਤੁਸੀਂ ਪਾਠ ਪੜ੍ਹਦੇ ਹੀ ਆਏ ਹੋ, ਮਤਲਬ ਤੁਸੀਂ ਭਾਵ 5 ਮਿੰਟਾਂ ਨੂੰ 10 ਮਿੰਟਾਂ 'ਚ ਤੁਸੀਂ ਜਪੁ ਜੀ ਸਾਹਿਬ ਕਰ ਲੈਂਦੇ ਹੋ, ਕੋਸ਼ਿਸ਼ ਕਰੋ ਕਿ ਅੱਜ ਤੋਂ ਬਾਅਦ ਜਿਹੜਾ ਜਪੁ ਜੀ ਸਾਹਿਬ ਆ ਉਹ 5 ਮਿੰਟ ਦੀ ਥਾਂ 'ਤੇ ਜਾਂ 10 ਮਿੰਟ ਦੀ ਥਾਂ 'ਤੇ 15 ਜਾਂ 20 ਮਿੰਟਾਂ 'ਚ ਕੀਤਾ ਜਾਵੇ, ਅਤੇ ਕੋਸ਼ਿਸ਼ ਇਹ ਕਰੋ ਕਿ ਹੌਲੀ ਹੌਲੀ ਕੀਤਾ ਜਾਵੇ। ਸਭ ਨੂੰ ਵਧੀਆ ਹੋਵੇਗਾ ਜੇਕਰ ਉਸ ਨੂੰ ਗੁਟਕਾ ਸਾਹਿਬ ਤੋਂ ਜਾਂ Guru Granth Sahib Ji ਤੋਂ ਦੇਖ ਕੇ ਪੜ੍ਹਿਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਜੀ। ਅਤੇ ਤੀਜਾ ਹੈ ਜੀ ਮਨ ਰੱਖੀਏ ਭਾਉ। ਇਹ ਜਿਹੜਾ ਜੀ ਜਪ ਦਾ ਅੰਤਿਮ ਪੜਾਅ ਹੈ ਜੀ, ਜਿਸ ਦੇ ਵਿੱਚ ਜਿਹੜੇ ਬੋਲੇ ਹੋਏ ਸ਼ਬਦ ਆ ਅਤੇ ਜਿਹੜੇ ਸਮਝੇ ਹੋਏ ਸ਼ਬਦ ਆ ਉਹਨਾਂ ਨੂੰ ਮਨ ਦੇ ਵਿੱਚ ਮੰਨ ਕੇ ਪਿਆਰ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ ਜੀ। ਅਤੇ ਇਸ ਅਵਸਥਾ 'ਤੇ ਪਹੁੰਚਣ ਲਈ ਮਨੁੱਖ ਦੀ ਜ਼ਿੰਦਗੀ Gurbani ਦੇ ਸਿਧਾਂਤਾਂ ਨਾਲ ਬੱਧੀ ਜਾਂਦੀ ਹੈ ਜੀ। ਇੱਥੇ ਮਨ ਜਿਹੜਾ ਮਨੁੱਖ ਦਾ ਜੀ, ਉਹ ਬੜੀ ਸਹਿਜ ਅਵਸਥਾ ਵਿੱਚ ਆ ਜਾਂਦਾ ਹੈ, ਭਾਵ ਪ੍ਰਭੂ ਪਰਮਾਤਮਾ ਦਾ ਹੁਕਮ ਮੰਨਣ ਦੇ ਵਿੱਚ ਆ ਜਾਂਦਾ ਜੀ। ਹੁਕਮੀ ਹੋਵਣ ਆਕਾਰ, ਹੁਕਮ ਕੀ ਹੈ ਉਹ ਸਮਝ ਆ ਜਾਂਦਾ ਜੀ। ਗਾਵੀਏ ਸਮਝ ਆ ਜਾਂਦਾ ਜੀ, ਸੁਣੀਏ ਸਮਝ ਆ ਜਾਂਦਾ ਜੀ, ਮੰਨੀਏ ਸਮਝ ਆ ਜਾਂਦਾ ਹੈ ਜੀ। ਚਾਰ ਪੰਕਤੀਆਂ ਆਉਂਦੀਆਂ ਨੇ ਜੋ ਸੁਣੀਏ ਦੀਆਂ, ਚਾਰ ਪੰਕਤੀਆਂ ਜਿਨ੍ਹਾਂ ਨੇ ਮੰਨ ਲਿਆ ਜਾਂ ਜੇ ਤੁਸੀਂ ਮੰਨ ਲਓਗੇ ਅੱਗੇ ਆਉਣਗੀਆਂ ਜੀ। ਅਤੇ ਉਸ ਤੋਂ ਬਾਅਦ ਪੰਜ ਪੜਾਅ ਜਾਂ ਪੰਜ ਖੰਡ ਵੀ ਆ ਜਾਂਦੇ ਨੇ ਜੀ। ਉਹ ਹੈ ਮਨ ਰਖੀਏ ਪਾਉ। ਜਦੋਂ ਆਪਾਂ ਮੰਨ ਲਏ, ਜਦੋਂ ਆਪਾਂ ਸਮਝ ਲਏ, ਤਾਂ ਸੱਚਖੰਡ ਹੈ ਜਿਹੜਾ ਪ੍ਰਭੂ ਪਰਮਾਤਮਾ ਹੈ, ਉਹ ਸਾਡੇ ਅੰਦਰ ਹੀ ਪੈਦਾ ਹੋ ਜਾਣਗੇ ਜੀ। ਇਹ ਹੈ ਜੀ। ਅਤੇ ਇਹ ਜਿਹੜੇ ਤਿੰਨ ਪੜਾਅ ਸਾਡੇ ਲਈ ਬਹੁਤ ਜ਼ਰੂਰੀ ਹੈ। Gurbani ਦੀ ਕਮਾਈ ਬਿਨਾਂ ਘਾਲਣਾ ਤੋਂ ਨਹੀਂ ਮਿਲਣੀ ਜੀ, ਤੁਹਾਨੂੰ ਘਾਲਣਾ ਘਾਲਣੀ ਹੀ ਪੈਣੀ ਹੈ। ਜੇ ਤੁਸੀਂ ਇਹ ਚਾਹੋ ਕਿ ਮੈਂ ਰੋਜ਼ ਤੇਜ਼ੀ ਨਾਲ ਪਾਠ ਪੜ੍ਹ ਕੇ ਮੈਨੂੰ ਅੱਗੇ ਕੁਛ ਪ੍ਰਾਪਤ ਹੋ ਜਾਏਗਾ, ਤਾਂ ਮਾਫ ਕਰਨਾ ਜੀ, ਜੇ Gurbani ਅਨੁਸਾਰ ਸਮਝਿਆ ਜਾਵੇ ਤਾਂ ਤੁਹਾਨੂੰ, ਜਾਂ Gurbani ਅਨੁਸਾਰ ਸਿੱਖਿਆ ਲਈ ਜਾਵੇ ਤਾਂ ਤੁਹਾਨੂੰ ਪੜ੍ਹਨ ਦੇ ਨਾਲ ਨਾਲ ਸਮਝਣਾ ਅਤੇ ਸਮਝਣ ਤੋਂ ਬਾਅਦ ਜ਼ਿੰਦਗੀ ਵਿੱਚ ਮੰਨਣਾ, ਉਸ ਨੂੰ ਆਪਣੀ ਜ਼ਿੰਦਗੀ ਵਿੱਚ ਘਾਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਅਤੇ ਇਹੀ ਰੋਜ਼ਾਨਾ ਪਾਠ ਕਰਨਾ, ਬਾਣੀ ਦਾ ਸਹੀ ਉਚਾਰਨ ਕਰਨਾ, ਉਸ ਦੇ ਅਰਥ ਨੂੰ ਸਮਝਣਾ ਹੀ ਅਸਲੀ ਜਿਹੜੀ ਤੁਹਾਡੀ ਘਾਲਣਾ ਘਾਲਣੀ ਹੈ। ਜੇਕਰ ਤੁਸੀਂ ਅੱਜ ਤੱਕ ਬਾਣੀ ਪੜ੍ਹਦੇ ਆਏ ਹੋ, ਅਰਥ ਨਹੀਂ ਸਮਝੇ, ਤਾਂ ਕੋਸ਼ਿਸ਼ ਕਰੋ। ਇਹ ਕੋਰਸ ਦਾ ਟੀਚਾ ਵੀ ਇਹੀ ਹੈ ਤਾਂ ਜੋ ਅਸੀਂ ਹੁਣ ਅਗਲੇ ਪੜਾਅ ਵਿੱਚ ਜਾ ਸਕੀਏ। ਗਾ ਤਾਂ ਸਾਨੂੰ ਬਹੁਤ ਸਾਲ ਹੋ ਗਏ ਬਾਣੀ ਪੜ੍ਹਦਿਆਂ ਨੂੰ, ਆਓ ਹੁਣ ਉਹਨੂੰ ਸਮਝ ਵੀ ਲਈਏ ਅਤੇ ਫਿਰ ਸਮਝਣ ਤੋਂ ਬਾਅਦ ਜਾਂ ਸਮਝਣ ਦੇ ਨਾਲ ਨਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਦੇ ਆ ਸਕਦੇ ਹਾਂ ਜੀ। ਇਹ ਹਨ ਜਪੁ ਜੀ ਸਾਹਿਬ ਦੇ ਜਾਂ Gurbani ਦੇ ਗੁੱਝੇ ਭੇਦ।